ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਵਾਲੇ ਅਖੌਤੀ ਯੋਧੇ ਇੱਕ ਵਾਰ ਫਿਰ ਸਾਹਮਣੇ ਆਏ ਆ, ਜਦੋਂ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਉਸ ਵੇਲੇ ਬੜਿਆਂ ਨੇ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾ ਪਾ ਕੇ ਗੱਲ ਕਹੀ ਕਿ ਭਾਈ, ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਨਹੀਂ ਹੋਣਾ ਚਾਹੀਦਾ, ਹਾਨੀਆ ਆਮਰ ਪਾਕਿਸਤਾਨ ਦੀ ਕਲਾਕਾਰ ਆ, ਇਹ ਭਾਰਤ ਦੇ ਤਾਂ ਲੋਕਾਂ ਦੇ ਮਨਾਂ ਉੱਤੇ ਵਦਾਣੀ ਸੱਟ ਮਾਰਨ ਵਾਲੀ ਗੱਲ ਆ। ਇਸੇ ਕਰਕੇ ਇਹ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਹੋਈ ਤੇ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਦਿਲਜੀਤ ਦੋਸਾਂਝ ਦਾ ਕੱਦ ਵੱਡਾ, ਇਸ ਕਰਕੇ ਉਹਦਾ ਕੁਝ ਵਿਗਾੜ ਨਹੀਂ ਸਕੇ, ਨਹੀਂ ਤਾਂ ਜਿਹੜੇ ਲੋਕ ਉਹਦੇ ਪਿੱਛੇ ਪਏ ਸੀ, ਜੇ ਉਹਨਾਂ ਦੀ ਪੁੱਛ ਦੱਸ ਵੱਧ ਜਾਂਦੀ ਤਾਂ ਸ਼ਾਇਦ ਉਹ ਦਿਲਜੀਤ ਦਾ ਕੋਈ ਨਾ ਕੋਈ ਵਿੱਤੀ ਤੌਰ ਦੇ ਉੱਤੇ, ਉਹਦੇ ਕੱਦ ਦੇ ਤੌਰ ਦੇ ਉੱਤੇ ਨੁਕਸਾਨ ਵੀ ਕਰਦੇ, ਪਰ ਦਿਲਜੀਤ ਦਾ ਪਹਿਲਾਂ ਹੀ ਕੱਦ ਬਹੁਤ ਵੱਡਾ। ਮੈਂ ਕਦੇ-ਕਦੇ ਹੈਰਾਨ ਹੁੰਨਾ ਜੀ ਕਿ ਦੇਸ਼ ਭਗਤੀ ਸਿਰਫ ਇਸ ਗੱਲ ਦੇ ਵਿੱਚ ਖੜੀ ਆ ਕਿ ਭਾਈ, ਉਧਰਲੇ ਕਲਾਕਾਰ ਨੂੰ ਇਧਰਲੇ ਨਾਲ ਕੰਮ ਨਹੀਂ ਕਰਨ ਦੇਣਾ, ਜਾਂ ਦੇਸ਼ ਭਗਤੀ ਦੇ ਵਿੱਚ ਹੋਰ ਵੀ ਗੱਲਾਂ ਸ਼ਾਮਲ ਹੁੰਦੀਆਂ, ਜਾਂ ਜਿਹੜੇ ਇਸ ਗੱਲ ਨੂੰ ਦੇਸ਼ ਭਗਤੀ ਮੰਨਦੇ ਆ, ਉਹਨਾਂ ਨੇ ਆਪਣੇ ਦੇਸ਼ ਦੇ ਲਈ ਭਗਤੀ ਸਾਬਤ ਕਰਨ ਵਾਸਤੇ ਜ਼ਿੰਦਗੀ ਦੇ ਵਿੱਚ ਕਦੇ ਕੁਝ ਹੋਰ ਵੀ ਕੀਤਾ? ਨਹੀਂ ਕੀਤਾ। ਇੱਥੇ ਜਿਹੜਾ ਉੱਠਦਾ ਉਹ ਇਹ ਸੋਚਦਾ ਜੀ ਕਿ ਜੇਕਰ ਅਸੀਂ ਵਿਰੋਧੀ ਦੇਸ਼ ਨੂੰ ਚਾਰ ਗਾਲਾਂ ਕੱਢ ਕੇ ਤੜਕੇ ਉੱਠ ਕੇ, ਚਾਰ ਕੱਢ ਕੇ ਰਾਤ ਨੂੰ ਸੌਣ ਵੇਲੇ, ਇਹ ਦੇਸ਼ ਭਗਤੀ ਵਾਲੀ ਗੱਲ ਆ। ਇਹ ਪਰਲੇ ਪਾਰ ਵੀ ਇਹੋ ਜਿਹੇ ਆ, ਪਰਲੇ ਪਾਰ ਵੀ ਸਾਰੇ ਪਾਕਿਸਤਾਨ ਦੇ ਵਿੱਚ ਚੰਗੇ ਨਹੀਂ, ਉਧਰ ਵੀ ਕਈ ਬੈਠੇ ਵੀ ਅਸੀਂ ਪਾਕਿਸਤਾਨ ਦੇ ਪ੍ਰਤੀ ਦੇਸ਼ ਭਗਤੀ ਸਾਬਤ ਕਰਨ ਦੇ ਲਈ ਭਾਰਤ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰੀਏ, ਉਹ ਵੀ ਵਿਹਲੇ, ਤੇ ਜਿਹੜੇ ਇਧਰਲੇ ਪਾਸੇ ਸਾਡੇ ਵਾਲੇ ਪਾਸੇ ਆ, ਇਹ ਵੀ ਵਿਹਲੇ, ਕਿਉਂਕਿ ਦੇਸ਼ ਭਗਤੀ, ਦੇਸ਼ ਦੇ ਪ੍ਰਤੀ ਪ੍ਰੇਮ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਆਉਂਦੀਆਂ। ਹੁਣ Amrinder Gill ਦੇ ਗਲ ਕਲਾਵਾਂ ਪੈ ਗਿਆ, ਕਿਉਂਕਿ ਇਹਦੀ ਫਿਲਮ ਆਉਣੀ ਜੀ ਚੱਲ ਮੇਰਾ ਪੁੱਤ ਚਾਰ, ਯਾਨੀ ਕਿ ਭਾਗ ਚੌਥਾ। ਇਹਦੇ ਵਿੱਚ ਨਾਸਿਰ ਚਨੌਟੀ ਵੀ ਆ, ਇਹਦੇ ਵਿੱਚ ਅਕਰਮ ਉਦਾਸ ਵੀ ਆ, ਇਹਦੇ ਵਿੱਚ ਕਈ ਹੋਰ ਕਲਾਕਾਰ ਆ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕੁਝ ਕੁ ਲੋਕ ਇਹ ਗੱਲ ਕਹਿੰਦੇ ਆ, ਗੱਦਾਰੀ ਬਰਦਾਸ਼ਤ ਨਹੀਂ ਹੋਏਗੀ, ਵਤਨ ਦੇ ਨਾਲ ਵਫਾਦਾਰੀ ਬਹੁਤ ਜ਼ਰੂਰੀ ਆ। ਜਿਵੇਂ ਕਿ ਇਉਂ ਲੱਗਦਾ ਵੀ Amrinder Gill Amritsar ਜ਼ਿਲ੍ਹੇ 'ਚ ਨਹੀਂ ਪੈਦਾ ਹੋਇਆ, ਇਹ ਕਰਾਚੀ 'ਚ ਪੈਦਾ ਹੋਇਆ ਸੀ, ਇਹ ਜੀ ਇਸਲਾਮਾਬਾਦ 'ਚ ਪੈਦਾ ਹੋਇਆ ਸੀ, ਇਹ ਕੋਈ ਪੰਜਾਬ ਚੜ੍ਹਦੇ ਪੰਜਾਬ ਦਾ ਵਾਸੀ ਥੋੜ੍ਹੀ ਆ। ਹੁਣ Amrinder Gill ਦੇ ਮਗਰ ਪਏ ਜਿਹੜੇ, ਉਹਨਾਂ ਦੇ ਕੋਲੇ ਬਹਾਨਾ ਇੱਕੋ ਹੀ ਆ ਜੀ ਕਿ ਦੋਵਾਂ ਦੇਸ਼ਾਂ ਦੇ ਕਲਾਕਾਰਾਂ ਨੂੰ ਇਕੱਠੇ ਕੰਮ ਨਹੀਂ ਕਰਨਾ ਚਾਹੀਦਾ, ਉਧਰਲੇ ਕਲਾਕਾਰਾਂ ਦੀ ਫਿਲਮ ਇੱਧਰ ਰਿਲੀਜ਼ ਨਹੀਂ ਹੋਣ ਦੇਣੀ। Amrinder Gill ਇੱਕ ਸਾਊ ਬੰਦਾ, ਇਸ ਕਰਕੇ ਉਹ ਇਸ ਮਸਲੇ ਦੇ ਵਿੱਚ ਪੈ ਕੇ ਵਿਵਾਦ ਪੈਦਾ ਕਰਦਾ ਨਹੀਂ ਜਾਂ ਉਹਨੇ ਕਰਨਾ ਹੀ ਨਹੀਂ। ਮੈਨੂੰ ਇਸ ਗੱਲ ਦਾ ਸੌ ਦੇ ਵਿੱਚੋਂ ਸੌ ਫੀਸਦੀ ਯਕੀਨ ਆ, ਉਹਨੇ ਕਹਿਣਾ ਯਾਰ ਰਿਲੀਜ਼ ਹੁੰਦੀ ਆ ਹੋਵੇ, ਨਹੀਂ ਹੁੰਦੀ ਨਾ ਹੋਵੇ। ਉਹਦੀਆਂ ਫਿਲਮਾਂ ਵੈਸੇ ਹੀ ਗੁਪਤਦਾਨ ਵਰਗੀਆਂ ਹੁੰਦੀਆਂ, ਉਹ ਬਾਰਾਂ ਤਰੀਕ ਨੂੰ ਰਿਲੀਜ਼ ਹੋਣੀ ਹੁੰਦੀ ਆ ਤੇ ਸੱਤ ਤਰੀਕ ਨੂੰ ਪਤਾ ਲੱਗਦਾ ਜੀ ਬਾਰਾਂ ਤਰੀਕ ਨੂੰ ਫਿਲਮ ਰਿਲੀਜ਼ ਹੋਣੀ ਆ। ਇਸ ਕਰਕੇ ਉਹਨੇ ਤਾਂ ਇਸ ਝੰਜਟ ਦੇ ਵਿੱਚ, ਝੰਜੂਬੜੇ ਦੇ ਵਿੱਚ ਪੈਣਾ ਹੀ ਨਹੀਂ। ਪਰ ਕਿਉਂਕਿ ਦੋ ਕਲਾਕਾਰਾਂ ਨੂੰ, ਤਿੰਨ ਕਲਾਕਾਰਾਂ ਨੂੰ ਜਾਂ ਚਾਰ ਕਲਾਕਾਰਾਂ ਨੂੰ, ਪਾਕਿਸਤਾਨੀ ਕਲਾਕਾਰਾਂ ਨੂੰ ਲੈ ਕੇ ਉਹਨੇ ਫਿਲਮ ਬਣਾਈ ਆ, ਇਸ ਕਰਕੇ ਭਾਈ ਅੱਜ ਕੱਲ੍ਹ ਦੇਸ਼ ਭਗਤੀ ਇਸ ਗੱਲ ਦੇ ਵਿੱਚ ਆ ਗਈ ਵੀ ਜੇਕਰ ਇਹ ਇੱਥੇ ਰਿਲੀਜ਼ ਹੋ ਗਈ ਤਾਂ ਦੇਸ਼ ਨੂੰ ਖਤਰਾ ਪੈਦਾ ਹੋ ਸਕਦਾ, ਇਹ ਤਾਂ ਬਹੁਤ ਵੱਡਾ ਨੁਕਸਾਨ ਪੈਦਾ ਹੋ ਸਕਦਾ। ਇਸ ਕਰਕੇ ਇਹ ਫਿਲਮ ਚੱਲ ਮੇਰਾ ਪੁੱਤ ਚਾਰ ਇਹ ਵੀ ਭਾਰਤ ਦੇ ਵਿੱਚ ਬੈਨ ਹੋ ਗਈ ਆ। ਹਾਲਾਂਕਿ ਭਾਜਪਾ ਦੇ ਕਈ ਸੀਨੀਅਰ ਨੇਤਾਵਾਂ ਨੇ, ਸਤਿਕਾਰਯੋਗ ਨੇਤਾਵਾਂ ਨੇ ਇਹ ਗੱਲ ਕਹੀ ਆ ਕਿ ਜੇਕਰ ਫਿਲਮ ਕੋਈ ਵੀ, ਭਾਵੇਂ ਹਿੰਦੀ ਦੀ ਆ, ਭਾਵੇਂ ਪੰਜਾਬੀ ਦੀ ਆ, ਭਾਵੇਂ ਹੋਰ ਜ਼ਬਾਨ ਦੀ ਆ, ਪਹਿਲਗਾਮ ਵਾਲੇ ਹਮਲੇ ਤੋਂ ਪਹਿਲਾਂ ਬਣੀ ਆ ਤੇ ਉਹਨੂੰ ਰਿਲੀਜ਼ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਪਰ ਕਿਉਂਕਿ ਅੱਜ ਕੱਲ੍ਹ ਇੱਥੇ ਇਉਂ ਹੀ ਚੱਲਦਾ ਵੀ ਉਹਦੇ ਬਾਰੇ ਕੁਛ ਕਹਿ ਦਿਓ, ਉਹਦੇ ਬਾਰੇ ਕੁਛ ਕਹਿ ਦਿਓ, ਇਸ ਕਰਕੇ ਅੱਜ ਕੱਲ੍ਹ ਅਮਰਿੰਦਰ ਗਿੱਲ ਦੀ ਚੱਲ ਮੇਰਾ ਪੁੱਤ ਫੋਰ ਨਿਸ਼ਾਨੇ ਦੇ ਉੱਤੇ ਆ। ਇਹ ਫਿਲਮ ਬਾਕੀ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਲੀਜ਼ ਹੋਊਗੀ, ਭਾਰਤ ਦੇ ਵਿੱਚ ਨਹੀਂ। ਤੇ ਦੇਸ਼ ਭਗਤੀ ਜ਼ਿੰਦਾਬਾਦ ਇਵੇਂ ਹੀ ਰੱਖਣਗੇ ਕਈ ਲੋਕ ਆ ਜਿਹੜੇ। ਅਗਲੀ ਗੱਲ ਇਹ ਜੀ ਕਿ ਜੇਕਰ ਇਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਦੇਸ਼ ਲਈ ਕੀਤਾ ਕੀ ਕੀ ਆ, ਖੌਰੂ ਪਾਉਣ ਵਾਲਿਆਂ ਨੂੰ, ਉਹਨਾਂ ਨੇ ਕਹਿਣਾ ਜੀ ਇੱਕ ਵਾਰੀ ਅਸੀਂ ਆਹ ਬਿਆਨ ਦਿੱਤਾ, ਇੱਕ ਵਾਰੀ ਅਸੀਂ ਆਹ ਬਿਆਨ ਦਿੱਤਾ। ਇਹ ਬਿਆਨਾਂ ਨਾਲ ਦੇਸ਼ ਭਗਤੀ ਪੈਦਾ ਕਰਦੇ ਆ, ਸੇਵਾ ਇੱਥੋਂ ਨਿਕਲਦੀ ਆ। ਪ੍ਰੈਕਟੀਕਲ ਤੌਰ ਦੇ ਉੱਤੇ, ਜ਼ਮੀਨ ਦੇ ਤੌਰ ਦੇ ਉੱਤੇ ਇਹਨਾਂ ਵਿਹਲੜਾਂ ਨੇ ਕਰਨਾ ਕਦੇ ਕੁਝ ਨਹੀਂ। ਸਾਨੂੰ ਆਪਣੇ ਭਾਰਤ ਦੇ ਉੱਤੇ ਮਾਣ ਹੈ ਸੀ ਤੇ ਰਹੂਗਾ। ਪਾਕਿਸਤਾਨੀਆਂ ਨੂੰ ਆਪਣੇ ਦੇਸ਼ ਨਾਲ ਪਿਆਰ ਰਵੇ, ਪਰ ਕਲਾਕਾਰ ਵੀ ਵੰਡ ਤੇ। ਸ਼ੁਕਰ ਕਰੋ ਹਾਲੇ ਪੰਛੀਆਂ ਦਾ ਕੋਈ ਜਾਤ ਮਜਹਬ ਦੇਸ਼ ਨਹੀਂ ਆ, ਨਹੀਂ ਤਾਂ ਇਹ ਵੀ ਗੱਲ ਕਿਹਾ ਕਰਨੀ ਸੀ ਉਧਰਲਿਆਂ ਨੇ ਵੀ ਇਹ ਇਧਰਲੇ ਪਾਸੇ ਕਿਉਂ ਆ ਗਿਆ। ਸਾਡੇ ਵਾਲੇ ਕੁਝ ਕੁ ਯੋਧਿਆਂ ਨੇ ਇਹ ਗੱਲ ਕਹੀ ਕਰਨੀ ਸੀ ਵੀ ਇਹ ਪਰਲੇ ਪਾਰ ਕਿਉਂ ਚਲਾ ਗਿਆ, ਉਧਰ ਜਾ ਕੇ ਇਧਰਲੇ ਪਾਸੇ ਕਿਵੇਂ ਆ ਗਿਆ। ਆਹ ਸਾਡੇ ਹਾਲਾਤ ਆ ਜ਼ਿਹਨੀ ਤੌਰ ਦੇ ਉੱਤੇ ਕੰਗਾਲ ਹੋਏ ਲੋਕਾਂ ਦੇ। ਅਸੀਂ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਜੰਮੇ ਆ, ਭਾਰਤ ਦੀ ਧਰਤੀ ਦੇ ਉੱਤੇ ਮਰ ਗਏ, ਸਾਨੂੰ ਆਪਣੇ ਭਾਰਤ ਦੇ ਨਾਲ ਪਿਆਰ ਆ ਤੇ ਭਾਰਤ ਜ਼ਿੰਦਾਬਾਦ ਆ, ਸਾਡਾ ਭਾਰਤ ਜ਼ਿੰਦਾਬਾਦ ਰਹੂਗਾ। ਅਸੀਂ ਕਿਸੇ ਦੇ ਲਈ ਹੋਰ ਕੁਝ ਕਹੀਏ ਨਾ ਕਹੀਏ, ਸਾਨੂੰ ਆਪਣੇ ਭਾਰਤ ਤੇ ਮਾਣ ਆ। ਪਰ ਇੱਕ ਜਾਣਕਾਰੀ ਹੋਰ ਆਈ ਆ, ਗੁਲਾਬ ਸਿੱਧੂ ਦਾ ਬੈਲਜੀਅਮ ਦੇ ਵਿੱਚ ਸ਼ੋਅ ਆ, ਉੱਥੇ ਵੀ ਭਾਰਤ ਤੇ ਪਾਕਿਸਤਾਨ ਦੀ ਸਾਂਝ ਨੂੰ ਬਿਆਨ ਕਰਨ ਵਾਲਾ ਇੱਕ ਮੇਲਾ ਕਰਵਾਇਆ ਜਾ ਰਿਹਾ, ਫ੍ਰੀ ਐਂਟਰੀ ਆ। ਉਹਦੇ ਵਿੱਚ ਜਿੰਨਾ ਕੁ ਮੈਨੂੰ ਪਤਾ ਲੱਗਾ ਸੁੱਚਾ ਰੰਗੀਲਾ ਤੇ ਇੱਕ ਜਿਹੜੀ ਨਾਲ ਕੁੜੀ ਮਨਦੀਪ ਹੁੰਦੀ ਉਹ ਵੀ ਆ, ਇਹਦੇ ਵਿੱਚ ਰੰਗਲੇ ਸਰਦਾਰ ਵੀ ਆ, ਇਹਦੇ ਵਿੱਚ ਪਾਕਿਸਤਾਨ ਦੇ ਇੱਕ ਦੋ ਗਵੱਈਏ ਵੀ, ਤੇ ਇਹਦੇ ਵਿੱਚ ਨਾਸਰ ਢਿੱਲੋਂ ਵੀ ਆ। ਨਾਸਰ ਢਿੱਲੋਂ ਨੇ ਇੱਕ ਪੋਸਟ ਪਾਈ ਹੈ ਜੀ ਆਪਦੇ ਸੋਸ਼ਲ ਮੀਡੀਆ ਦੇ ਉੱਤੇ, ਤੇ ਹੁਣ ਕਈ ਲੋਕ ਇਹ ਗੱਲ ਕਹੀ ਜਾਂਦੇ ਜੀ ਦੇਖੋ ਜੀ ਗੱਦਾਰ ਦੇ ਨਾਲ ਸਾਂਝੀ ਕੀਤੀ ਜਾਊਗੀ ਸਟੇਜ। ਉਹਨੇ ਕੀ ਲਿਖਿਆ ਨਾਸਰ ਨੇ ਆਪਣੇ ਸੋਸ਼ਲ ਮੀਡੀਆ ਤੇ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਸਾਂਝਾ ਕੇਂਦਰ ਮੰਨ ਕੇ ਪੰਜਾਬ ਸਾਂਝਾ ਮੇਲਾ ਆਯੋਜਿਤ ਕੀਤਾ ਜਾ ਰਿਹਾ। ਮੈਨੂੰ ਵੀ ਖਾਸ ਤੌਰ ਦੇ ਉੱਤੇ ਸੱਦਾ ਮਿਲਿਆ ਤੇ ਮੈਂ ਇਸ ਸਾਂਝੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਜਾ ਰਿਹਾ। ਸਾਰੇ ਦੋਸਤ ਜਿਹੜੇ ਯੂਰਪ ਦੇ ਵਿੱਚ ਰਹਿੰਦੇ ਨੇ ਜ਼ਰੂਰ ਪਹੁੰਚੋ, ਆਓ ਇਸ ਸਾਂਝ ਨੂੰ ਹੋਰ ਮਜ਼ਬੂਤ ਕਰੀਏ। ਨਾਸਰ ਢਿੱਲੋਂ ਪਾਕਿਸਤਾਨੀ ਯੂਟਿਊਬਰ, ਉਹਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਤੇ ਮੁੱਦਾ ਇਧਰਲੇ ਪਾਸੇ ਭਾਰਤ ਦੇ ਵਿੱਚ ਕੀ ਬਣਿਆ? ਲਓ ਜੀ, ਨਾਸਰ ਢਿੱਲੋਂ ਜਿਹੜੀ ਸਟੇਜ ਦੇ ਉੱਤੇ ਜਾਊਗਾ, ਹੁਣ ਗੁਲਾਬ ਸਿੱਧੂ ਉਸ ਸਟੇਜ ਤੇ ਗਾਊਗਾ। ਹੈ ਨਾ ਇਹ ਗੱਦਾਰੀ ਵਾਲੀ ਗੱਲ? ਉਹ ਵਿਹਲੜੋ, ਉਹ ਭਾਰਤ ਦੇ ਵਿੱਚ ਪ੍ਰੋਗਰਾਮ ਨਹੀਂ ਹੋ ਰਿਹਾ, ਉਹ ਵਿਹਲੜੋ, ਇਹ ਪਾਕਿਸਤਾਨ ਦੇ ਵਿੱਚ ਵੀ ਨਹੀਂ ਹੋ ਰਿਹਾ। ਨਾਸਰ ਢਿੱਲੋਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਕਿਸੇ ਹੋਰ ਦੇਸ਼ 'ਚ ਜਾਵੇ, ਇਧਰਲੇ ਕਲਾਕਾਰ ਨੇ ਪੈਸੇ ਲੈ ਕੇ ਜਾਂ ਕਿਵੇਂ ਵੀ ਕਰਕੇ ਆਪਦਾ ਪ੍ਰੋਗਰਾਮ ਬੁੱਕ ਕੀਤਾ, ਉੱਥੇ ਜਾ ਕੇ ਉਹ ਸਟੇਜ ਦੇ ਉੱਤੇ ਨਾਸਰ ਬੈਠਾ ਤੇ ਗੁਲਾਬ ਸਿੱਧੂ ਗਾਊਗਾ, ਤੇ ਇਹਦੇ ਵਿੱਚ ਦੋ ਦੇਸ਼ਾਂ ਦੀ ਅਜ਼ਮਤ ਨੂੰ ਖਤਰਾ ਕਿਹੜਾ? ਇਹਦੇ ਵਿੱਚ ਦੋ ਦੇਸ਼ਾਂ ਦੀ ਸਾਂਝ ਨੂੰ ਖਤਰਾ ਕਿਹੜਾ? ਅਗਲੀ ਗੱਲ ਇਹ ਕਹੀ ਜਾ ਰਹੀ ਹੈ ਜੀ ਕਿ ਨਾਸਰ ਏਜੰਟ ਆ। ਇੱਕ ਮਿੰਟ ਲਈ ਆਪਾਂ ਇਹ ਵੀ ਮੰਨ ਲਿਆ, ਹੋ ਸਕਦਾ ਭਾਈ ਕਿਸੇ ਬੰਦੇ ਦੇ ਬਾਰੇ ਪਤਾ ਨਹੀਂ ਹੁੰਦਾ, ਪਰ ਨਾਸਰ ਨੇ ਇਹ ਵੀ ਗੱਲ ਕਹੀ ਸੀ ਪਿਛਲੇ ਦਿਨੀ ਕਿ ਭਾਈ ਮੇਰੇ ਮੋਬਾਈਲ ਲੈ ਲਓ, ਇਹਨਾਂ ਦੀ ਪੜਤਾਲ ਕਰ ਲਓ ਤੇ ਉਸ ਪੜਤਾਲ ਦੇ ਆਧਾਰ ਦੇ ਉੱਤੇ ਮੈਨੂੰ ਜਿੱਥੋਂ ਚਾਹੁੰਦੇ ਤੁਸੀਂ ਗ੍ਰਿਫਤਾਰ ਕਰ ਲਓ। ਇਸ ਗੱਲ ਵੱਲ ਵੀ ਗੌਰ ਕਰਨੀ ਚਾਹੀਦੀ ਆ।
ਨਾਸਰ ਢਿੱਲੋਂ ਆ ਜਿਹੜਾ, ਜਾਂ ਹੋਰ ਬਹੁਤ ਸਾਰੇ ਲੋਕ ਆ ਜਿਹੜੇ ਪਾਕਿਸਤਾਨ ਦੇ, ਉਹ ਯੂਟਿਊਬ ਚਲਾਉਂਦੇ ਆ। ਬੰਦੇ ਦੇ ਮਨ ਦਾ ਪਤਾ ਨਹੀਂ ਹੁੰਦਾ, ਪਰ ਅੱਜ ਜੇਕਰ ਕੋਈ ਸਟੇਜ ਆ, ਮੰਨ ਲਓ ਕਾਂਗਰਸ ਦੀ ਆ, ਬੀਜੇਪੀ ਦੀ ਆ, ਅਕਾਲੀ ਦਲ ਦੀ ਆ, ਆਮ ਆਦਮੀ ਪਾਰਟੀ ਦੀ, ਕਿਸੇ ਹੋਰ ਧਿਰ ਦੀ ਆ, ਉਸ ਸਟੇਜ ਦੇ ਉੱਤੇ ਜਾ ਕੇ ਤੁਸੀਂ ਕਿਸੇ ਦੇ ਗਲ ਦੇ ਵਿੱਚ ਪਰਨਾ ਪਵਾਉਂਦੇ ਆ, ਉਹਦੀ ਕਿਹੜਾ ਸਕੈਨਿੰਗ ਕੀਤੀ ਹੁੰਦੀ ਵੀ ਭਾਈ ਇਹ ਤਸਕਰ ਆ, ਇਹ ਕੌਣ ਆ, ਕੌਣ ਨਹੀਂ ਆ, ਕਿਵੇਂ ਨਹੀਂ ਆ। ਮਤਲਬ ਇਹ ਹੈ ਜੀ ਕਿ ਜੇਕਰ ਇੱਥੇ ਕੁਝ ਨਹੀਂ ਪਤਾ ਹੁੰਦਾ ਤੇ ਫਿਰ ਭਾਈ ਜੇਕਰ ਬੰਦਾ ਕੋਈ ਯੂਟਿਊਬਰ ਹੈ, ਇਧਰਲਾ ਹੈ ਜਾਂ ਉਧਰਲਾ ਹੈ ਜਾਂ ਕਿਸੇ ਹੋਰ ਦਾ, ਉਹਨੂੰ ਅਸੀਂ ਵਰਗ ਵੰਡ ਦੇ ਵਿੱਚ ਕਿਉਂ ਰੱਖਦੇ ਹਾਂ? ਅਸੀਂ ਉਹਨੂੰ ਸਿਰਫ ਤੇ ਸਿਰਫ ਯੂਟਿਊਬਰ ਦੇ ਤੌਰ ਤੇ ਜਾਣਦੇ ਹਾਂ। ਜੇ ਉਹ ਆਪਣੇ ਦੇਸ਼ ਦੇ ਵਿੱਚ ਕੁਝ ਗਲਤ ਕਰਦਾ ਤੇ ਆਪਣੇ ਕੋਲੇ ਸੂਚਨਾ ਹੈ ਤਾਂ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਆ। ਪਰ ਜੇ ਉਹ ਕਿਸੇ ਹੋਰ ਦੇਸ਼ ਦੇ ਵਿੱਚ ਬੁਲਾਵੇ ਤੇ ਜਾਂਦਾ, ਕਿਸੇ ਸੰਸਥਾ ਦੇ ਬੁਲਾਵੇ ਤੇ ਜਾਂਦਾ, ਤੇ ਸਾਡੇ ਦੇਸ਼ ਦੇ, ਭਾਰਤ ਦੇ, ਪੰਜਾਬ ਦੇ ਕਲਾਕਾਰ ਵੀ ਉਸ ਪ੍ਰੋਗਰਾਮ 'ਚ ਜਾਂਦੇ ਆ, ਇਹਦੇ ਨਾਲ ਦੇਸ਼ ਨੂੰ ਕੋਈ ਖਤਰਾ ਨਹੀਂ ਪੈਦਾ ਹੁੰਦਾ। ਹੁਣ ਗੁਲਾਬ ਸਿੱਧੂ ਨੇ ਤਾਂ ਲਾਹੌਰ ਗੀਤ ਵੀ ਗਾਇਆ, ਗੁਲਾਬ ਸਿੱਧੂ ਨੇ ਅਟਾਰੀ ਦੀ ਗੱਲ ਕੀਤੀ ਆ ਤੇ ਗੁਲਾਬ ਸਿੱਧੂ ਨੇ ਜਿਉਣੇ ਮੋੜ ਦੀ ਗੱਲ ਵੀ ਕੀਤੀ ਆ, ਜੇਕਰ ਵਾਰਿਸ ਸ਼ਾਹ ਦੀ ਹੀਰ ਦੀ ਗੱਲ ਕੀਤੀ ਆ। ਤੇ ਬਹੁਤ ਸਾਰੇ ਚੰਗੇ ਕਲਾਕਾਰ ਉਧਰ ਵੀ ਆ ਜਿਹੜੇ ਕਿ ਇੱਧਰ ਆਉਣਾ ਚਾਹੁੰਦੇ ਆ, ਇੱਧਰਲੇ ਕਲਾਕਾਰ ਉਧਰ ਜਾਣਾ ਚਾਹੁੰਦੇ ਆ। ਚਲੋ ਇਹ ਤਾਂ ਹੋ ਗਈ ਜੀ ਹੱਦ ਅਸੀਂ ਇਹੋ ਜਿਹੀ ਬਣਾ ਲਈ ਆ, ਸਰਹੱਦ ਅਸੀਂ ਅਸੀਂ ਬਣਾ ਲਈ ਆ। ਪਰ ਜੇ ਦੋਵੇਂ ਦੇਸ਼ਾਂ ਦੇ ਕਲਾਕਾਰ ਕਿਸੇ ਤੀਜੇ ਦੇਸ਼ ਦੇ ਵਿੱਚ ਜਾ ਕੇ ਅਮਨ ਦੀ ਗੱਲ ਕਰਨਗੇ ਤਾਂ ਇਹ ਵੀ ਗੱਲ ਕਹੀ ਜਾਂਦੀ, ਲੈ ਇਹ ਪੈਸਿਆਂ ਦੀ ਖਾਤਰ ਦੇਸ਼ ਦਾ ਈਮਾਨ ਵੇਚਣ ਲੱਗ ਪਿਆ। ਈਮਾਨ ਸਿਰਫ ਇਸ ਗੱਲ ਦੇ ਵਿੱਚ ਖੜ ਗਿਆ ਵੀ ਗੁਲਾਬ ਸਿੱਧੂ ਆ ਜਿਹੜਾ ਉਹ ਬੈਲਜੀਅਮ 'ਚ ਜਾ ਕੇ ਗਾਊਗਾ, ਉਸ ਸਟੇਜ ਤੇ ਗਾਊਗਾ ਜਿਹੜੀ ਸਟੇਜ ਤੇ ਨਾਸਰ ਢਿੱਲੋਂ ਬੈਠਾ ਹੋਇਆ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਲਿਆ ਕਰੋ। ਇੰਨੀ ਨਫ਼ਰਤ ਕਿਸੇ ਦੇ ਪ੍ਰਤੀ ਵੀ ਚੰਗੀ ਨਹੀਂ ਹੁੰਦੀ ਤੇ ਤੁਸੀਂ ਨਫ਼ਰਤ ਦੇ ਵਿੱਚ ਹੀ ਸੜ ਮੁੱਕ ਜਾਣਾ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਕਿਸੇ ਨੂੰ ਆਪਾਂ ਕੁਛ ਕਹਿ ਦਿੰਨੇ ਆ, ਕਿਸੇ ਨੂੰ ਕੁਛ ਕਹਿ ਦਿੰਨੇ ਆ, ਗਲਤ ਬੰਦੇ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਭਾਰਤ ਜ਼ਿੰਦਾਬਾਦ ਰਹਿਣਾ ਚਾਹੀਦਾ। ਪਰ ਆਪਾਂ ਬੈਠੇ ਬੈਠੇ ਐਵੇਂ ਸਰਟੀਫਿਕੇਟ ਵੰਡੀ ਜਾਂਦੇ, ਗੁਲਾਬ ਨੂੰ ਆ ਕੁਝ ਕਰਨਾ ਨਹੀਂ ਸੀ ਚਾਹੀਦਾ, ਫਲਾਣੇ ਨੂੰ ਆ ਕੁਝ ਹੋਣਾ ਨਹੀਂ ਸੀ ਚਾਹੀਦਾ। ਹੁਣ ਤੁਸੀਂ ਗੁਲਾਬ ਦੇ ਪਿੱਛੇ ਪੈ ਗਏ ਆ, ਨਾਲ ਅਮਰਿੰਦਰ ਦੇ ਪਿੱਛੇ ਪਏ ਆ, ਪਹਿਲਾਂ ਤੁਸੀਂ ਦਲਜੀਤ ਦੇ ਪਿੱਛੇ ਪਏ ਸੀ, ਹਾਲੇ ਤੁਸੀਂ ਕਈਆਂ ਦੇ ਹੋਰ ਪੈਣਾ, ਕਿਉਂਕਿ ਤੁਹਾਡੀ ਦੇਸ਼ ਭਗਤੀ ਇਸ ਗੱਲ ਦੇ ਵਿੱਚ ਹੀ ਆ। ਤੁਸੀਂ ਕਿਸੇ ਦੇ ਗੀਤਾਂ ਤੋਂ, ਕਿਸੇ ਦੇ ਵੱਲੋਂ ਕੀਤੇ ਜਾ ਰਹੇ ਕੰਮ ਤੋਂ ਅਸਹਿਮਤ ਹੋ ਸਕਦੇ ਆ, ਪਰ ਉਹਨੂੰ ਅਸੀਂ ਜੰਮੇ ਹੀ ਇਸ ਗੱਲ ਲਈ ਆ ਵੀ ਭਾਈ ਉਹਦੀ ਬਦਖੋਹੀ ਕਰਨੀ, ਉਹਦੀ ਮਿੱਟੀ ਪੱਟਣੀ ਆ, ਇਹ ਮੂਰਖਤਾ ਦੀ ਸਰਮੌਰਤਾ ਵਾਲੀ ਗੱਲ ਆ। ਤੇ ਮੈਨੂੰ ਲੱਗਦਾ ਵੀ ਪੰਜਾਬੀ ਇਸ ਗੱਲ ਤੋਂ ਉੱਤੇ ਉੱਠੇ ਹੋਏ ਆ। ਪੰਜਾਬੀ ਆ ਜਿਹੜੇ ਉਹ ਇਸ ਗੱਲ ਨੂੰ ਸਮਝਦੇ ਆ ਕਿ ਭਾਈ ਸਾਡੇ ਉੱਤੇ ਹੀ ਕਿਉਂ ਇਹ ਅਟੈਕ ਹੁੰਦੇ ਆ, ਸਾਡੇ ਉੱਤੇ ਹੀ ਇਹ ਸ਼ਬਦਕ ਹਮਲੇ ਕਿਉਂ ਹੁੰਦੇ ਆ। ਸੋ ਮੇਰਾ ਖਿਆਲ ਹੈ ਜੀ ਕਿ ਇਸ ਮਸਲੇ ਦੇ ਵਿੱਚ ਉਹ ਭਾਵੇਂ ਕੋਈ ਪਾਕਿਸਤਾਨੀ ਪੰਜਾਬੀ ਆ, ਜੇਕਰ ਕੋਈ ਇੰਗਲੈਂਡ ਦੇ ਵਿੱਚ ਕੰਮ ਕਰਦਾ, ਕੋਈ ਕੈਨੇਡਾ 'ਚ ਕੰਮ ਕਰਦਾ, ਕੋਈ ਅਮਰੀਕਾ 'ਚ ਕਰਦਾ, ਕੋਈ ਯੂਰਪ ਦੇ ਕਿਸੇ ਦੇਸ਼ 'ਚ ਕਰਦਾ, ਨਿਊਜ਼ੀਲੈਂਡ ਕਰੇ, ਆਸਟ੍ਰੇਲੀਆ ਕਰੇ, ਜਿਹੜਾ ਕੋਈ ਅਮਨ ਦੀ ਗੱਲ ਕਰਦਾ ਉਹਦਾ ਸਤਿਕਾਰ ਹੋਣਾ ਚਾਹੀਦਾ। ਜਿਹੜਾ ਕੋਈ ਭਾਰਤ ਦਾ ਕੋਈ ਵੀ ਜਿਹੜਾ ਉਹ ਭਾਵੇਂ ਪੰਜਾਬੀ ਆ ਭਾਵੇਂ ਗੈਰ ਪੰਜਾਬੀ ਆ, ਕਿਸੇ ਪਾਸੇ ਹੋਰ ਜਾ ਕੇ ਤੇ ਭਾਈ ਆਪਦੇ ਵਤਨ ਦੀ ਤੇ ਦੂਜੇ ਵਤਨਾਂ ਦੀ ਸਾਂਝ ਦੀ ਗੱਲ ਕਰਦਾ, ਕੋਈ ਮਾੜੀ ਗੱਲ ਨਹੀਂ ਹੈਗੀ। ਸੱਭਿਆਚਾਰ ਝੇੜੇ ਨਹੀਂ ਪੈਦਾ ਕਰਦਾ।
ਗੀਤ ਝੇੜਾ ਨਹੀਂ ਪੈਦਾ ਕਰਦਾ, ਸਾਹਿਤ ਝੇੜਾ ਨਹੀਂ ਪੈਦਾ ਕਰਦਾ, ਝੇੜਾ ਸਿਆਸੀ ਹੁੰਦਾ। ਸਿਆਸਤ ਨੂੰ ਉਹ ਲੋਕ ਕਦੇ ਸਮਝ ਨਹੀਂ ਸਕਦੇ ਜਿਹੜੇ ਇਕੱਲੇ ਸੋਸ਼ਲ ਮੀਡੀਆ ਦੇ ਉੱਤੇ ਧੀ ਭੈਣ ਕਰਨਾ ਜਾਣਦੇ ਆ। ਸੋ ਗੁਲਾਬ ਸਿੱਧੂ ਜੇਕਰ ਨਾਸਰ ਢਿੱਲੋਂ ਦੀ ਹਾਜ਼ਰੀ 'ਚ ਗਾਊਗਾ, ਇਹਦੇ ਨਾਲ ਨਾ ਭਾਰਤ ਦਾ ਕੋਈ ਨੁਕਸਾਨ ਆ, ਨਾ ਪੰਜਾਬ ਦਾ ਕੋਈ ਨੁਕਸਾਨ ਆ, ਨਾ ਕਲਾ ਖੇਤਰ ਦਾ ਕੋਈ ਨੁਕਸਾਨ ਆ। ਜੇਕਰ ਕੋਈ ਇਹ ਗੱਲ ਕਹਿੰਦਾ ਵੀ ਭਾਈ ਇੱਜ਼ਤ ਸਾਡੀ ਫੇਰ ਦਾਅ ਤੇ ਲਾ ਦਿੱਤੀ ਗਈ ਆ ਇੱਕ ਪੰਜਾਬੀ ਕਲਾਕਾਰ ਵੱਲੋਂ, ਮਤਲਬ ਇਹ ਆ ਵੀ ਉਸ ਬੰਦੇ ਦੀ ਘਰ ਦੇ ਵਿੱਚ ਵੀ ਇੱਜ਼ਤ ਹੈ ਨਹੀਂ। ਜੇ ਨਾਸਰ ਢਿੱਲੋਂ ਕੋਈ ਗਲਤ ਕੰਮ ਕਰਦਾ, ਉਹਦੇ ਬਾਰੇ ਆਪਣੇ ਕੋਲੇ ਸਬੂਤ ਹੈਗੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਬੜੀ ਸਪਸ਼ਟ ਗੱਲ ਹੈਗੀ ਆ। ਸੋ ਤੁਹਾਨੂੰ Amrinder Gill ਦਾ ਵਿਰੋਧ ਮੁਬਾਰਕ। Amrinder Gill ਦੀ ਫਿਲਮ ਨੇ ਚੱਲ ਹੀ ਜਾਣਾ ਹੁੰਦਾ। ਮੈਂ ਮੈਂ ਕਈ ਵਾਰੀ ਗੱਲ ਕਹੀ ਅਮਰਿੰਦਰ ਨੂੰ, ਉਹਨਾਂ ਦੀ ਟੀਮ ਨੂੰ ਮੈਂ ਗੱਲ ਕਹੀ ਆ, karajgill ਨੂੰ ਕਈ ਵਾਰੀ ਗੱਲ ਕਹੀ ਆ ਵੀ ਮਾੜਾ ਮੋਟਾ ਸੋਚਿਆ ਕਰੋ ਯਾਰ, ਤੁਹਾਡੀ ਫਿਲਮ ਆ, ਤੁਸੀਂ ਕਿਹੜਾ ਕਿਸੇ ਹੋਰ ਦਾ ਪ੍ਰਚਾਰ ਕਰਨਾ, ਆਪਦੀ ਫਿਲਮ ਦਾ ਆਪੇ ਹੀ ਕਰ ਲਈਦਾ ਹੁੰਦਾ ਮਾੜਾ ਮੋਟਾ। ਉਹ ਕਹਿੰਦੇ ਭਾਈ ਸਾਡਾ ਸੁਭਾਅ ਹੀ ਇਵੇਂ ਆ। ਮੈਂ ਕਿਹਾ ਪਰ ਜਿਨ੍ਹਾਂ ਦਾ ਸੁਭਾਅ ਇਵੇਂ ਨਹੀਂ, ਉਹ ਤਾਂ ਫਿਰ ਰੌਲਾ ਪਾਈ ਜਾਂਦੇ, ਹੁਣ ਪਾ ਲਓ ਰੌਲਾ, ਲੱਗੇ ਰਹੋ। ਹੁਣ ਇਹ ਲੱਗੇ ਪਏ, ਤੁਸੀਂ ਲੱਗੇ ਹੀ ਨਹੀਂ, ਤੁਸੀਂ ਦੱਸਦੇ ਨਹੀਂ ਕਿਸੇ ਨੂੰ ਵੀ ਭਾਈ ਸਾਡੀ ਫਿਲਮ ਆਉਣੀ ਆ, ਇਕੱਲਾ ਪੋਸਟਰ ਰਿਲੀਜ਼ ਕਰ ਦੇਣੇ ਨੇ, ਸਾਰਿਆਂ ਨੂੰ ਦੱਸਤਾ। ਧੰਨਵਾਦ ਕਰੋ ਇਹਨਾਂ ਦਾ, ਇਹ ਜਿਹੜੇ ਚੱਕਵੇਂ ਚੁੱਲ੍ਹੇ ਜਿਹਨਾਂ ਦਾ ਸ਼ੁਕਰੀਆ ਕਰਿਆ ਕਰੋ। ਤੇ ਪੰਜਾਬੀ ਫਿਲਮ ਗੁਪਤਦਾਨ ਵਰਗੀ ਨਹੀਂ ਹੋਣੀ ਚਾਹੀਦੀ, ਮਾੜਾ ਮੋਟਾ ਪ੍ਰਚਾਰ ਸਭ ਨੂੰ ਕਰਨਾ ਚਾਹੀਦਾ। ਤੇ ਊਟ ਪਟਾਂਗ ਜੀ ਫਿਲਮ ਦਾ ਬੇਲੋੜਾ ਪ੍ਰਚਾਰ ਅੱਜ ਕੱਲ੍ਹ ਹਰ ਥਾਂ ਤੇ ਹੋ ਜਾਂਦਾ, ਇਹ ਵੀ ਮੈਂ ਸੋਚਦਾ ਮਾੜੀ ਗੱਲ ਆ। ਭਾਰਤ ਜ਼ਿੰਦਾਬਾਦ, ਕਲਾ ਖੇਤਰ ਜ਼ਿੰਦਾਬਾਦ, ਸਾਹਿਤ ਜ਼ਿੰਦਾਬਾਦ। ਪਾਕਿਸਤਾਨ ਦੇ ਵਿੱਚ ਦੋਵਾਂ ਦੇਸ਼ਾਂ ਦੇ ਸਤਿਕਾਰ ਦੀ ਗੱਲ ਕਰਨ ਵਾਲੇ ਵੀ ਚੰਗੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਾਰੇ ਕਿਤੇ ਵੀ ਮਾੜੇ ਨਹੀਂ ਹੁੰਦੇ, ਤੇ ਜਿਹੜੇ ਮਾੜੇ ਆ ਉਹ ਆਪੇ ਪਰਖੇ ਜਾਂਦੇ ਆ। ਸੁਲੱਖਣੀ ਸੋਚ ਵਾਲੇ ਲੋਕਾਂ ਦੀ ਲੰਮੀ ਉਮਰ ਦੀ ਕਾਮਨਾ ਕਰਨੀ ਚਾਹੀਦੀ ਆ।